ਜਾਣ ਚੁੱਕੇ ਹਾਂ। ਅਸੀਂ ਵਾਯੂ ਨੂੰ ਜਾਣਦੇ ਹਾਂ, ਸਾਨੂੰ ਪਤਾ ਕਿ ਅਸੀਂ ਪ੍ਰਿਥਵੀ ਦੇ ਉੱਤੇ ਬੈਠੇ ਹਾਂ, ਸਾਨੂੰ ਪਤਾ ਹੈ ਕਿ ਵਾਯੂ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ, ਹਨਾ। ਸਾਨੂੰ ਪਤਾ ਹੈ ਵੀ ਸਾਡੇ ਅੰਦਰ ਅਗਨ ਵੀ ਹੈ, ਸਾਡੇ ਅੰਦਰ ਅੱਗ ਵੀ ਹੈ ਜਿਹੜੀ ਸਾਡੇ ਭੋਜਨ ਨੂੰ ਪਕਾਉਂਦੀ ਹੈ, ਭੋਜਨ ਨੂੰ ਜਿਹੜਾ ਕੀ ਹੈ ਬਰੀਕ ਕਰਕੇ ਉਸ ਨੂੰ ਵਿਸ਼ਟਾ ਦੇ ਰੂਪ ਦੇ ਵਿੱਚ ਜਦੋਂ ਉਹ ਬਾਹਰ ਕੱਢਦੀ ਹੈ। ਸਾਰੀ ਚੀਜ਼ ਸਾਡੇ ਅੰਦਰ ਹੈ, ਲੇਕਿਨ ਆਕਾਸ਼ ਤੱਤ ਨੂੰ ਅਸੀਂ ਅੱਜ ਤੱਕ ਨਹੀਂ ਪਹਿਚਾਣ ਪਾਏ, ਆਕਾਸ਼ ਕਿੱਥੇ ਹੈ? ਭਾਗਾਂ ਵਾਲਿਓ, ਆਕਾਸ਼ ਵੀ ਸਾਡੇ ਅੰਦਰ ਹੀ ਹੈ। ਆਕਾਸ਼ ਉਹੀ ਆਕਾਸ਼ ਹੈ ਜਿਹਨੇ ਸਾਡੇ ਨੇਤਰ, ਸਾਡੇ ਅੱਖਾਂ, ਸਾਡੇ ਅੰਦਰ ਦੀਆਂ ਆਂਤਰਾਂ ਜਿੰਨੀ ਵੀ ਨੇ, ਮਾਸਪੇਸ਼ੀਆਂ, ਜਿੰਨੀ ਹੱਡੀਆਂ ਨੇ, ਇਹ ਸਾਰੇ ਦਾ ਵਿਸਤਾਰ ਆਕਾਸ਼ ਦੇ ਵਿੱਚ ਹੀ ਸਮਾਇਆ ਹੋਇਆ ਹੈ। ਆਕਾਸ਼ ਦੇ ਵਿੱਚ ਹੀ ਨੇ। ਜਿਵੇਂ ਆਕਾਸ਼ ਦੇ ਵਿੱਚ ਤਾਰੇ ਅਸੀਂ ਦੇਖਦੇ ਹਾਂ, ਚੰਦਰਮਾ ਦੇਖਦੇ ਹਾਂ, ਸੂਰਜ ਦੇਖਦੇ ਹਾਂ, ਜਿਵੇਂ ਇਹ ਸਾਰੇ ਸਾਡੇ ਇਸ ਆਕਾਸ਼ ਹੀ ਤਾਂ ਹੈ ਅੰਦਰ। ਉਹਦੇ ਅੰਦਰ ਹੀ ਵਿਚਾਰ ਆ ਰਹੇ ਨੇ, ਪੋਜ਼ਿਟਿਵ ਵਿਚਾਰ ਵੀ ਆ ਰਹੇ ਨੇ, ਨੈਗੇਟਿਵ ਵਿਚਾਰ ਵੀ ਆ ਰਹੇ ਨੇ, ਹਨਾ? ਉਹਦੇ ਵਿੱਚ ਸਾਰਾ ਕੁਝ ਚਲੇ ਜਾਣਾ। ਕਈ ਵਾਰੀ ਭਗਤੀ ਮਾਰਗ ਦੇ ਉੱਤੇ ਤੁਰਦਿਆਂ ਹੋਇਆਂ ਇਨਸਾਨ ਬੇਫਜ਼ੂਲ, ਬੇਮਤਲਬ ਉਹਨਾਂ ਲੋਕਾਂ ਦੇ ਕਾਰਨ ਪਰੇਸ਼ਾਨ ਹੁੰਦਾ ਹੈ, ਜੇ ਉਹਨਾਂ ਲੋਕਾਂ ਦੀ ਖਾਤਰ ਤੁਰਨਾ ਸ਼ੁਰੂ ਕਰ ਦੇਵੇ ਜਾਂ ਉਹਨਾਂ ਲੋਕਾਂ ਦੇ ਨਾਲ ਰਹਿਣਾ ਸ਼ੁਰੂ ਕਰ ਦੇਵੇ ਜਾਂ ਉਹਨਾਂ ਲੋਕਾਂ ਦੀ ਮੰਨਣਾ ਸ਼ੁਰੂ ਕਰ ਦੇਵੇ, ਤੇ ਉਹ ਕਦੇ ਵੀ ਆਪਣੇ ਆਪੇ ਦੀ ਪਛਾਣ ਨਹੀਂ ਕਰ ਪਾਵੇਗਾ। ਤੇ ਇਸ ਸੰਸਾਰ ਵਿੱਚ ਭਾਵੇਂ ਉਹ 60 ਸਾਲ ਦੀ ਉਮਰ ਇੱਥੇ ਬਤੀਤ ਕਰ ਜਾਵੇ, ਭਾਵੇਂ 80, ਭਾਵੇਂ